ਮੇਰਾ ਬਾਪ ਸਿੱਖ ਕੌਮ ਲਈ ਸ਼ਹੀਦ ਹੋਏ ਮੇਰੇ ਪਿਤਾ ਜੀ ਸਦਾਕਾ ਲਈ ਸ਼ਹੀਦ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੀ ਅਜਮਤ ਲਈ ਰਾਖੀ ਲਈ ਸ਼ਹੀਦ ਹੋਏ ਮੈਂ ਸਾਰੀ ਕੌਮ ਦੀ ਸਾਂਝੀ ਆ ਮੈਂ ਕਿਸੇ ਇੱਕ ਧਿਰ ਦੀ ਨਹੀਂ ਇਹ ਭਰਤੀ ਪੰਥ ਦੀ ਹੋਵੇਗੀ ਨਾ ਕਿ ਕਿਸੇ ਇੱਕ ਧਿਰ ਦੀ ਸੋ ਇਸ ਕਰਕੇ ਖਾਲਸਾ ਪੰਥ ਜੀਓ ਮੈਂ ਇੱਕ ਹੀ ਗੱਲ ਤੁਹਾਡੇ ਨਾਲ ਕਰਨੀ ਹੈ ਕਦੇ ਮੇਰੇ ਤੇ ਟੈਗ ਲਾਇਆ ਜਾਂਦਾ ਵੀ ਇਹ ਜੀ ਸਾਜ਼ਿਸ਼ ਘੜਦਾ ਨੇ ਮੈਂ ਕੌਮ ਦੇ ਸ਼ਹੀਦ ਦੀ ਧੀ ਆਪਣੇ ਕਮਰੇ ਵਿੱਚ ਬੈਠੀ ਕੰਮ ਕਰ ਰਹੀ ਆ 40 ਸਾਲ ਹੋ ਗਏ ਕਦੇ ਸਾਡੇ ਪਰਿਵਾਰ ਦੇ ਮੂੰਹੋਂ ਤੁਸੀਂ ਇਹੋ ਜਿਹਾ ਕੋਈ ਸਟੇਟਮੈਂਟ ਕੋਈ ਰਿਐਕਸ਼ਨ ਕੋਈ ਮੰਨਸ਼ਾ ਸੁਣੀ ਸੀ ਜੇ ਕਿਤੇ ਕੌਮ ਯਾਦ ਕਰਦੀ ਸੀ ਮੈਨੂੰ ਤਾਂ ਮੈਂ ਜਰੂਰ ਕਿਉਂਕਿ ਵੱਡੀ ਬੇਟੀਆਂ ਮੈਂ ਆਪਣੇ ਬਾਪ ਦਾ ਝੰਡਾ ਜਰੂਰ ਬਲੰਦ ਕਰਕੇ ਰੱਖਦੀ ਸੀ ਕੌਮ ਸੁਣਨਾ ਚਾਹੁੰਦੀ ਕਿਵੇਂ ਸ਼ਹੀਦ ਹੋਏ ਆਖਰੀ ਬੋਲ ਕੀ ਸੀ ਕਿਵੇਂ ਰਹਿਣ ਸੈਣ ਸੀ ਉਹਨਾਂ ਦਾ ਕੀ ਜੀਵਨ ਸੀ ਮੰਨਸ਼ਾ ਕੀ ਸੀ ਉਹਨਾਂ ਦੀ ਤੇ ਮੈਂ ਉਹ ਜਰੂਰ ਸੁਣਾਉਣੀ ਕਿਉਂਕਿ ਉਹਨਾਂ ਦੇ ਘਰ ਪੈਦਾ ਹੋਈ ਇਹ ਮੇਰਾ ਫਰਜ਼ ਮੰਨਦਾ ਹੈ ਹਰ ਬੇਟੀ ਦਾ ਫਰਜ਼ ਮੰਨਦਾ ਹੈ ਕਿ ਉਹ ਆਪਣੇ ਬਾਪ ਦੀ ਪਾਗ ਉੱਚੀ ਸੁੱਚੀ ਰੱਖੇ ਤੇ ਉਹਦੇ ਫਲਸਫੇ ਤੋਂ ਕੌਮ ਨੂੰ ਜਾਣੂ ਕਰਾਵੇ ਤਾਂ ਕਿ ਕੌਮ ਦੇ ਵਿੱਚ ਵੀ ਉਹ ਚਿੰਗ ਜੱਗੀ ਰਹੇ ਮੈਂ ਗਵਾਹ ਹਾਂ ਉਸ ਵੇਲੇ ਦੀ ਮੰਜੀ ਸਾਹਿਬ ਦੇ ਸਟੇਜ ਤੋਂ ਛੋਟੀ ਹੁੰਦੀ ਸੀ ਜਦੋਂ ਆਲ ਇੰਡੀਆ ਸਟੂਡੈਂਟ ਸਟੂਡੈਂਟ ਫੈਡਰੇਸ਼ਨ ਆਪਣੇ ਜਾਹੋ ਦਲਾਲ ਤੇ ਹੁੰਦੀ ਸੀ ਔਰ ਔਨ ਰਿਕਾਰਡ ਹੈ ਕਿ ਉਸ ਵੇਲੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੀ ਲੱਖਾਂ ਦੇ ਵਿੱਚ ਰਜਿਸਟਰਡ ਨੋਮੀਨੇਸ਼ਨ ਸੀ ਮੈਂਬਰਸ਼ਿਪ ਸੀ ਉਹ ਸਮਾਂ ਸੀ ਜਦੋਂ ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਦੇ ਨਾਰੇ ਲੱਗਦੇ ਸਨ ਉਹ ਸਮਾਂ ਸੀ ਜਦੋਂ ਨਾਰੇ ਲੱਗਦੇ ਸਨ ਉਠੋ ਵੀਰ ਜਵਾਨੋ ਗੱਬਰੂਓ ਕਾਮ ਤੋਂ ਜ਼ਿੰਦਗੀ ਵਾਰ ਜੋ ਇਹ ਕਾਮ ਬੜੀ ਕਰਜ਼ਾਈ ਹੈ ਸਿਰ ਦੇ ਕੇ ਕਰਜ਼ਾ ਉਤਾਰ ਦਿਓ ਐਸੀਆਂ ਹੂਕਾ ਉੱਥੋਂ ਨਿਕਲਿਆ ਕਰਦੀਆਂ ਸਨ ਤੇ ਜਿਹੜਾ ਤੁਸੀਂ ਅੰਦਾਜ਼ 1984 ਦੇ ਵਿੱਚ ਦੇਖਿਆ ਕਿਉਂਕਿ ਉਹਨਾਂ ਦੇ ਕਹਿਰੀ ਤੇ ਕਥਨੀ ਵਿੱਚ ਫਰਕ ਨਹੀਂ ਸੀ ਅੱਜ ਸਾਡੀ ਦੁੱਖ ਦਾ ਕਾਰਨ ਸਾਡੀ ਚਿੰਤਾ ਦਾ ਕਾਰਨ ਜਿਹੜੇ ਸਾਡੀ ਅੰਦਰੋਂ ਇਮੋਸ਼ਨਸ ਖਤਮ ਹੋ ਗਏ ਨਾ ਆਪਣੇ ਕਾਮ ਲਈ ਆਪਣੀ ਲੀਡਰਸ਼ਿਪ ਲਈ ਉਹਦਾ ਇੱਕੋ ਹੀ ਕਾਰਨ ਹੈ ਕਿ ਅਸੀਂ ਰੂਪ ਬਦਲਦੇ ਬੜੇ ਦੇਖ ਲਏ ਅਸੀਂ ਅੱਕ ਚੁੱਕੇ ਆ ਅਸੀਂ ਥੱਕ ਚੁੱਕੇ ਹਾਂ ਇਹ ਸਾਨੂੰ ਮੰਨਣਾ ਪਊਗਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ। ਯਹੂਦੀਆਂ ਦੀ ਗੱਲ ਹੋਈ ਐ ਇਸ 스테ਜ ਤੋਂ ਤੇ ਯਹੂਦੀ ਚੋਂ ਥੋੜੇ ਜਿਹੇ ਰਹਿ ਗਏ ਇਕੱਠੇ ਹੋਏ। ਤਾਂ ਉਹਨਾਂ ਨੇ ਪੁੱਛਿਆ ਵੀ ਦੱਸੋ ਜੀ ਸਾਡੀ ਤਰਾਸਤੀ ਦਾ ਕੀ ਕਾਰਨ ਐਨਲਿਸਿਸ ਕਰੀਏ। ਜੰਗਲਾਂ ਦੇ ਵਿੱਚ ਲੋਕ ਛੁਪ ਕੇ। ਉਹਨਾਂ ਨੂੰ ਐ ਲੱਗਦਾ ਸੀਗਾ ਕਿ ਇੱਕ ਦੂਜੇ ਤੇ ਤੋਹਮਤ ਬਾਜ਼ੀ ਲਾਉਣਗੇ, ਹਿਟਲਰ ਦਾ ਨਾਮ ਲੈਣਗੇ, ਉਹਨੇ ਮਾਰਤਾ ਜੀ ਐਨੇ ਮਾਰਤਾ ਜੀ ਆ ਖਾ ਗਿਆ ਜੀ, ਉਹ ਖਾ ਗਿਆ ਜੀ। ਪਰ ਕੌਮ ਦੇ ਨੌਜਵਾਨਾਂ ਦੇ ਵਿੱਚ ਜਿਹੜੇ ਬਚੇ ਸੀ ਉਹਨਾਂ ਨੇ ਸਿੱਧੀ ਉਂਗਲ ਕਰਕੇ ਕਿ ਆ ਬੁੱਢੀ ਲੀਡਰਸ਼ਿਪ ਨੇ ਸਾਨੂੰ ਮਰਵਾ ਕੇ ਰੱਖ ਦਿੱਤਾ। ਸੋ ਖਾਲਸਾ ਜੀ ਸਾਨੂੰ ਇਹਨਾਂ ਇਤਿਹਾਸਕ ਟੁਕਾਂ ਤੋਂ ਸਿੱਖਣ ਦੀ ਲੋੜ ਹੈ। ਇਹ ਭਰਤੀ ਮੈਂ ਨਹੀਂ ਕਰ ਸਕਦੀ। ਮੇਰੇ ਨਾਲ ਦੇ ਚਾਰ ਸਤਕਾਰਯੋਗ ਮੈਂਬਰਾਂ ਦੇ ਵਾਸਤੇ ਗੱਲ ਨਹੀਂ ਹੈ। ਇਹ ਕੌਮ ਦੀ ਭਰਤੀ ਹੈ। ਹੱਕ ਖੋਹਣੇ ਪੈਣਗੇ। ਕੋਊ ਕਿਸੇ ਕੋ ਰਾਜ਼ ਨਾ ਦੇਹਾਂ। ਜੋ ਲੇਹਾਂ ਤੁਸੀਂ ਸਾਰੇ ਜਾਣਦੇ ਹੋ ਨਿਜ ਬਲ ਸੇ ਲੇਹਾਂ। ਗੁਰੂ ਸਾਹਿਬ ਜੀ ਨੇ ਸਾਨੂੰ ਅਮਰਤੀ ਦਾਤ ਬਖਸ਼ੀ ਹੈ। ਬਾਜ ਨੂੰ ਚਿੜੀਆਂ ਤੋਂ ਤੜਵਾ ਕੇ ਦੱਸਿਆ ਗੁਰੂ ਸਾਹਿਬ ਨੇ ਮਾਈ ਭਾਗੋ ਦੀ ਇੱਕ ਲਲਕਾਰ ਸੀ ਚਾਲੀ ਸਿੰਘ ਜਿਹੜੇ ਲਿਖ ਕੇ ਦੇ ਕੇ ਫਤਵਾ ਆ ਗਏ ਸੀ ਗੁਰੂ ਸਾਹਿਬ ਨੂੰ ਅੱਗੇ ਹੋ ਕੇ ਖਦਰਾਣੇ ਦੀ ਟਾਬ ਤੇ ਜੂਝ ਕੇ ਸ਼ਹੀਦ ਹੋ ਗਏ ਪਰ ਗੁਰੂ ਤਾਂ ਮੁੱਖ ਨਹੀਂ ਮੋੜਿਆ ਕਿੱਥੇ ਗਏ ਸਾਡੇ ਸਿਧਾਂਤ ਕਿੱਥੇ ਗਈ ਸਾਡੀ ਸਿੱਖੀ ਜਿੰਗ ਤੇ ਮੈਂ ਮਨ ਦੇ ਵਿੱਚ ਇਹ ਸੋਚ ਲਿਆ ਸੀ ਕਿ ਮੈਂ ਘੱਟੋ ਘੱਟ ਭਾਵੇਂ ਹੋਰ ਕੋਈ ਭੂਮਿਕਾ ਦਾ ਨਾ ਕਰ ਸਕਾਂ ਪਰ ਮੈਂ ਘੱਟੋ ਘੱਟ ਕੌਮ ਦੇ ਅਗੇ ਤਰਲਾ ਜਰੂਰ ਪਾਉਂਗੀ ਕਿ ਬੜਾ ਕੀਮਤੀ ਖੂਨ ਸੀ ਉਹ ਜਿਹੜਾ ਤੁਹਾਡੇ ਤੋਂ ਵਾਰਿਆ ਬਹੁਤ ਕੁਝ ਗਵਾ ਲਿਆ ਅਸੀਂ ਹੁਣ ਚਕੰਨੇ ਹੋਣ ਦੀ ਲੋੜ ਹੈ ਸੁਚੇਤ ਹੋਣ ਦੀ ਲੋੜ ਹੈ ਬਹੁਤ ਇਮੋਸ਼ਨਲ ਫੂਲ ਬਣ ਗਏ ਬੜਾ ਕੁਝ ਬੜੀਆਂ ਗਲਤੀਆਂ ਹੋ ਗਿਆ ਕਿਸੇ ਦੀ ਨੁਕਤਾਚੀਨੀ ਨਾ ਕਰੋ ਕਿਸੇ ਨਿੰਦਿਆ ਚੁਗਲੀ ਚ ਨਾ ਪਾਓ ਉੱਪਰ ਉੱਠੋ ਇਹਨਾਂ ਗੱਲਾਂ ਤੋਂ ਹੰਬਲਾ ਮਾਰ ਕੇ ਆਪਣੀ ਲੀਡਰਸ਼ਿਪ ਆਪ ਪੈਦਾ ਕਰੋ ਆਪਣੇ ਨੌਜਵਾਨਾਂ ਨੂੰ ਅੱਗੇ ਲਾਓ ਖੋਲੋ ਆਪਣੇ ਹੱਥਾਂ ਵਿੱਚ ਲੀਡਰਸ਼ਿਪ ਹਮੇਸ਼ਾ ਗਲਤੀਆਂ ਨੂੰ ਡਿਸਕਸ ਨਾ ਕਰੀਏ ਕਨਕਲੂਜਨ ਵੀ ਕੱਢੀਏ ਸੋ ਅੱਜ ਪੰਥ ਦੀ ਚਰਨਿੰਗ ਹੋ ਰਹੀ ਹੈ ਰਿੜ ਕਿਹਾ ਜਾ ਰਿਹਾ ਹੈ ਇੱਕ ਗੱਲ ਤਾਂ ਜ਼ਰੂਰ ਹੈ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਆਵਾਜ਼ ਆਈ ਹੈ ਇਸ ਰੇੜਕਰ ਨੂੰ ਭਾਵੇਂ 1 ਸਾਲ ਲੱਗ ਜਾਏ ਭਾਵੇਂ 2 ਲੱਗ ਜਾਣ ਕੋਈ ਪਰਵਾਹ ਨਹੀਂ ਇੱਕ ਦਿਨ ਅਸੀਂ ਡਿਸਕਸ ਕਰ ਰਹੇ ਸੀ ਪੰਜੇ بیٹھے ਕਿ ਕਿੰਨੀ ਕੁ ਕਰ ਲਵਾਂਗੇ ਅਸੀਂ ਕਿਉਂਕਿ ਸਾਡੇ ਕੋਲੇ ਸਾਡਾ ਐਸੈਟ ਤੁਸੀਂ ਹੋ ਸਾਡਾ ਦਫ਼ਤਰ ਵੀ ਤੁਸੀਂ ਹੋ ਚੱਲਦਾ ਵਹੀਰ ਪੰਥ ਜ਼ਰੂਰੀ ਨਹੀਂ ਹੈ ਕਿ ਪੰਥ ਨੇ ਇੱਕ ਕਮਰੇ ਦੇ ਵਿੱਚ ਦਫ਼ਤਰ ਜੇ ਕਿਸੇ ਕੋਲੇ ਆ ਗਿਆ ਤਾਂ ਸਾਡਾ ਕੋਈ ਪੰਥ ਤਾਂ ਚੱਲਦਾ ਵਹੀਰ ਹੈ ਤੁਹਾਡਾ ਕੱਲੇ-ਕੱਲੇ ਨੂੰ ਨਾ ਗੁਰੂ ਸਾਹਿਬ ਜੀ ਨੇ ਸਵਾ ਲੱਖ ਦਿੱਤਾ ਹੈ ਤੁਸੀਂ ਸਾਡਾ ਐਸੈਟ ਹੋ ਤੁਸੀਂ ਸਾਡਾ ਆਈਟੀ ਸੈੱਲ ਹੋ ਤੁਸੀਂ ਸਾਡਾ ਦਫਤਰੋ ਆਪਣੀ ਲੀਡਰਸ਼ਿਪ ਆਪ ਪੈਦਾ ਕਰੋ ਦਿਓ ਇਹਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਕਿਉਂਕਿ ਅਸੀਂ ਜਿਵੇਂ ਸਰਕਾਰ ਜੋ ਵਿਡਾਲਾ ਸਾਹਿਬ ਨੇ ਕਹਿ ਆਸਾਨੂੰ ਕੋਈ ਭੁੱਖ ਨਹੀਂ ਗੁਰੂ ਸਾਹਿਬ ਜੀ ਨੇ ਬਹੁਤ ਜਿਤ ਮਾਨ ਸਤਕਾਰ ਰਹੀ ਦੀ ਦੁਨੀਆ ਤੱਕ ਜਦੋਂ ਤੱਕ ਚੰਦ ਸੂਰਜ ਰਹਿਣਾ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਰਹਿਣਗੇ ਉਹਨਾਂ ਚਿਰ ਤੱਕ ਉਥੇ ਸ਼ਹੀਦਾਂ ਦੀਆਂ ਯਾਦਗਾਰਾਂ ਸ਼ਹੀਦਾਂ ਦੇ ਨਾਂ ਗੂੰਜਦੇ ਰਹਿਣਗੇ ਤੇ ਕੌਮ ਉਹਨਾਂ ਨੂੰ ਸਿਰ ਝਕਾਉਂਦੀ ਰਹੇਗੀ ਇਹ ਤਾਂ ਵੱਡੀ ਪਦਵੀ ਮੈਨੂੰ ਕੋਈ ਦੇ ਨਹੀਂ ਸਕਦਾ ਦੁਨੀਆ ਤੇ ਸਾਧ ਸੰਗਤ ਜੀ ਸੋ ਮੈਂ ਇੱਕ ਕੋਈ ਹੱਥ ਜੋੜ ਕੇ ਬੇਨਤੀ ਆ ਬਹੁਤ ਸਤਿਕਾਰਯੋਗ ਤੁਸੀਂ ਸਾਰੇ ਬੈਠੇ ਹੋ ਮੈਨੂੰ ਤਾਂ ਫਗਵਾੜਾ ਜੀ ਕਹਿੰਦੇ ਸੀ ਛੋਟੀ ਜੀ ਮੀਟਿੰਗ ਆਪਾਂ ਬਹੁਤ ਚੰਗੀ ਗੱਲ ਹੈ ਸਾਡੀ ਕੋਈ ਸ਼ਕਤੀ ਪ੍ਰਦਰਸ਼ਨ ਕਰਨਾ ਸਾਡਾ ਟੀਚਾ ਨਹੀਂ ਹੈ ਭਾਵੇਂ 10 ਲੱਖ ਭਰਤੀ ਕਿਉਂ ਨਾ ਹੋਵੇ ਪਰ ਹੋਵੇ ਉਹ ਜਿਹਦੇ ਅੰਦਰ ਪੰਥ ਲਈ ਸਤਕਾਰ ਹੈ ਜਿਹਦੇ ਅੰਦਰ ਪੰਥ ਲਈ ਦਰਦ ਹੈ ਜਿਹਦੇ ਅੰਦਰ ਸਿਧਾਂਤ ਕੁੱਟ-ਕੁੱਟ ਕੇ ਭਰੇ ਹੋਏ ਨੇ ਇਹ ਨਹੀਂ ਕਿ ਕਿਸੇ ਨੇ ਲਾਲਚ ਦੇਤਾ ਤੇ ਛਾਲ ਮਾਰ ਕੇ ਉਧਰ ਹੋ ਗਏ ਥੋੜੇ ਰਹਿ ਜਾਈਏ ਪਰ ਗੁਰੂ ਨੂੰ ਸਮਰਪਿਤ ਸਮਰਪਤ ਰਹੀਏ ਸਮਾ ਦਿੱਤਾ ਗੁਰੂ ਪਾਤਸ਼ਾਹ ਨੇ ਆਓ ਇਹ ਨੂੰ ਸੰਭਾਲੀਏ ਮੈਨੂੰ ਬੜੀ ਖੁਸ਼ੀ ਹੋ ਰਹੀ ਸੀ ਮੈਂ ਦੇਖ ਰਹੀ ਸੀ ਬੜੀ ਸੰਤੁਸ਼ਟੀ ਹੋਈ ਕਿਉਂਕਿ ਮੇਰੇ ਤੇ ਤਾਂ ਖਾਸ ਕਰਕੇ ਇੱਕ ਟੈਗ ਲੱਗ ਜਾਂਦਾ ਕਟੜਵਾਦੀ ਹੈ ਦੀ ਬੇਟੀ ਹੈ ਮੈਂ ਇੱਕ ਛੋਟੀ ਜੀ ਟੂਕ ਆਪ ਜੀ ਨਾਲ ਸਾਂਝੀ ਕਰਕੇ ਸਮਾਪਤੀ ਕਰ ਦੇਣੀ ਕਿ ਮੇਰੇ ਪਿਤਾ ਜੀ ਜਦੋਂ ਗੁਰਦਾਸਪੁਰ ਜੇਲ੍ਹ ਦੇ ਵਿੱਚ ਨਜ਼ਰਬੰਦ ਸੀਗੇ ਝੂਠੇ ਕੇਸ ਉਹਨਾਂ ਤੇ ਪਾਏ ਗੇ ਫੜ ਲਿਆ ਗ੍ਰਿਫਤਾਰ ਕਰ ਲਿਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਵਾਲਿਆਂ ਨੇ ਅਗਲੇ ਦਿਨ ਹੀ ਉਹਨਾਂ ਦੀ ਰਿਹਾਈ ਦੇ ਰੋਸ ਵਿੱਚ ਧਰਮ ਜੁੱਧ ਮੋਰਚੇ ਦਾ ਐਲਾਨ ਕਰ ਦਿੱਤਾ ਬਾਅਦ ਵਿੱਚ ਅਕਾਲੀਆਂ ਦੇ ਮੋਰਚੇ ਦੇ ਨਾਲ ਕੋਲੈਬੋਰੇਸ਼ਨ ਹੋਈ ਡਿਕਟੇਟਰ ਲਾਇ ਲਾਂਗੋਵਾਲ ਸਾਹਿਬ ਨੂੰ ਪਰ ਅਸਲ ਦੇ ਵਿੱਚ ਮਹਾਂਪੁਰਸ਼ਾਂ ਦੀ ਮਨਸ਼ਾ ਰਿਹਾ ਕਰਾਉਂਦੀ ਸੀ ਜਦੋਂ ਜੇਲ੍ਹ ਵਿੱਚ ਗਏ ਤਾਂ ਉੱਥੇ ਸਵੇਰੇ ਸ਼ਾਮ ਜਿਹੜਾ ਗੁਰੂ ਜਸ ਗਾਉਣਾ ਸੀ ਤਾਂ ਬੜਾ ਛੋਟਾ ਜਿਹਾ ਕਮਰਾ ਸੀ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਵਾਲਾ ਬਹੁਤ ਹੀ ਛੋਟਾ ਜਿਹਾ ਉਹ ਵੀ ਖਸਤਾ ਹਾਲਤ ਵਿੱਚ ਜਦੋਂ ਕਿਤੇ ਮੀਂਹ ਪੈਣਾ ਤੇ ਸਿੰਘਾਂ ਨੇ ਫੜੀ ਫਿਰਨੇ ਪਲਾਸਟਿਕ ਵੀ ਇਹਨੂੰ ਟਕੀਏ ਕਿਤੇ ਗੁਰੂ ਸਾਹਿਬ ਜੀ ਦੇ ਰੂਪ ਦੇ ਉੱਪਰ ਜਿਹੜਾ ਛਿੱਟੇ ਨਾ ਪੈ ਜਾਣ ਗੁਰਮਤਾ ਕੀਤਾ ਅੰਦਰ ਸਿੰਘਾਂ ਨੇ ਕਾਰ ਸੇਵਾ ਲਾ ਲਈ ਔਰ ਅਲੀ ਸ਼ਾਨ ਗੁਰੂ ਸਾਹਿਬ ਗੁਰੂ ਘਰ ਜਿਹੜਾ ਬਣ ਕੇ ਜੇਲ੍ਹ ਦੇ ਵਿੱਚ ਤਿਆਰ ਹੋ ਗਿਆ ਅੱਜ ਵੀ ਸ਼ਿਸ਼ੋਭਤ ਹੈ ਗੁਰਦਾਸਪੁਰ ਕਿਤੇ ਜਾਇਓ ਦਰਸ਼ਨ ਕਰਕੇ ਆਇਓ ਪ੍ਰਸ਼ਾਸਨ ਨੇ ਸੇਲ ਵੀ ਲਾਈ ਆ ਥੋੜੇ ਜਿਓ ਉਹਨਾਂ ਨੂੰ ਅੱਖਰ ਟੇਢੇ ਮੇਢੇ ਕਰਕੇ ਲਿਖਣੇ ਪਏ ਪਰ ਉਹ ਤੇ ਲਿਖਿਆ ਕਿ ਇੰਨੇ ਸਨ ਵਿੱਚ ਨજરਬੰਦ ਸਿੱਖ ਯੋਧਿਆਂ ਨੇ ਇਹਦੀ ਸਾਰੀ ਕੀਤੀ ਸੀ ਜਦੋਂ ਗੁਰਦੁਆਰਾ ਸਾਹਿਬ ਮੁਕੰਮਲ ਤਿਆਰ ਹੋ ਗਿਆ ਤਾਂ Hindu ਕੈਦੀ ਉਹ ਵੀ ਆ ਕੇ ਇਕੱਠੇ ਹੋ ਕੇ ਕਹਿੰਦੇ ਭਾਈ ਸਾਹਿਬ ਤੁਸੀਂ ਤਾਂ ਹੱਲਾ ਮਾਰ ਲਿਆ ਗੁਰੂ ਸਾਹਿਬ ਜੀ ਦਾ ਜਸ ਗਾਉਣ ਲਈ ਸਵੇਰੇ ਸ਼ਾਮ ਗੁਰੂਕਾਰ ਦੀ ਸਾਰੀ ਬੜੀ ਸੁੰਦਰ ਮਾਰਤ ਕਰ ਲਈ ਆ ਸਾਡੇ ਤੇ ਵੀ ਕਿਰਪਾ ਕਰਦੇ ਹੋ ਅਸੀਂ ਵੀ ਬਹਿ ਕੇ ਆਪਣੀ ਪੂਜਾ ਪਾਠ ਕਰ ਸਕੀਏ ਸਾਡੀ ਮੰਦਿਰ ਦੀ ਸਾਰੀ ਕਿਸੇ ਨੇ ਨਹੀਂ ਕਰਨੀ ਕਹਿਣ ਲੱਗੇ ਸਾਥੋ ਬਚਨ ਗੁਰਮਤਾ ਕਰਕੇ ਸਿੰਘਾਂ ਦੇ ਨਾਲ ਤੇ ਹੋਰ ਕਾਰ ਸੇਵਾ ਆਰੰਭ ਕਰਕੇ ਅਗਲੇ ਦਿਨ ਹੀ ਮੰਦਿਰ ਦਾ ਵੀ ਨੀ ਪੱਥਰ ਰੱਖ ਦਿੱਤਾ ਅੱਜ ਜਾ ਕੇ ਦੇਖੋ ਗੁਰਦਾਸਪੁਰ ਦੀ ਜੇਲ੍ਹ ਵਿੱਚ ਜਿੱਥੇ ਸੁੰਦਰ ਗੁਰਦੁਆਰਾ ਹੈ ਉੱਥੇ ਮੰਦਿਰ ਵੀ ਹੈ ਤੇ ਸਾਨੂੰ ਕਹਿੰਦੇ ਫਿਰਕਾ ਪ੍ਰਸਤ ਨੇ ਇੱਕ ਬੰਨੇ ਸਰਕਾਰ ਝੂਠੇ ਕੇਸ ਪਾ ਰਹੀ ਹੈ ਕਿ ਇਹ ਹਿੰਦੂ ਵਿਰੋਧੀ ਲੋਕ ਨੇ ਤੇ ਦੂਜੇ ਬੰਨੇ ਜੇਲਾਂ ਵਿੱਚ ਬੈਠੇ ਉਹੀ ਲੀਡਰ ਮੰਦਿਰ ਦੀ ਸਾਰੀ ਕਰ ਰਹੇ ਆ ਸਮਝਣਾ ਚਾਹੀਦਾ ਸਾਨੂੰ ਸਾਧ ਸੰਗਤ ਜੀ ਇਹਨਾਂ ਗੱਲਾਂ ਦੀ ਸਮਝ ਹੋਣੀ ਚਾਹੀਦੀ ਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾ ਵਾਲਿਆਂ ਕੋਲ ਮੁ슬ਮਾਨ ਨਵੀ ਆਗੂ ਮੁ슬ਮਾਨ ਆਗੂ ਬੈਠ ਕੇ ਵਿਚਾਰਾ ਕਰਦੇ ਸਨ ਔਰ ਕਿੰਨਾ ਕਿੰਨਾ ਚਿਰ ਮਹਾਂਪੁਰਸ਼ਾਂ ਦੇ ਕੋਲ ਬੈਠ ਕੇ ਵਿਚਾਰਾ ਕਰਕੇ ਬਾਅਦ ਜਾ ਕੇ ਬਿਆਨ ਦਿੰਦੇ ਸਨ ਕਿ ਇਹ ਸੰਤ ਆਤਵਾਦੀ ਨਹੀਂ ਹਨ ਇਹ ਹੱਕਾਂ ਦੀ ਰਾਖੀ ਕਰਨ ਵਾਲੇ ਆਗੂ ਹਨ ਸੋ ਇਤਨੀਆਂ ਕੋ ਮੇਰੀਆਂ ਬੇਨਤੀਆਂ ਨੇ ਕਿ ਸਾਨੂੰ ਸੁਚੇਤ ਹੋਣ ਦੀ ਲੋੜ ਹੈ ਸਾਡੀ ਪਨੀਰੀ ਸਾਡਾ ਊੜਾ ਸਾਡਾ ਜੂੜਾ ਸਭ ਖਾ ਲਿਆ ਵਕਤ ਨੇ ਖਾ ਲਿਆ ਹੁਣ ਤਾਂ 40 ਸਾਲ ਹੋ ਗਏ ਇਹਦੋਂ ਵੱਧ ਹੋਰ ਨੁਕਸਾਨ ਅਸੀਂ ਕੌਮ ਦਾ ਕੀ ਕੀ ਰਾਵਾਂਗੇ ਜੇ ਹੁਣ ਵੀ ਨਾ ਜਾਗੇ ਸਾਧ ਸੰਗਤ ਜੀ ਤੇ ਫਿਰ ਸਾਡਾ ਰੱਬ ਹੀ ਰੱਖਾ